ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਉੱਨੀ ਅਗਸਤ ਨੂੰ Baba Bakala 'ਚ ਜਿਹੜਾ ਇਕੱਠ ਹੋਣਾ ਸੀਗਾ, ਉਸ ਇਕੱਠ ਦੇ ਵਿੱਚ ਹਰਿਆਣਾ ਤੋਂ ਆਏ ਇੱਕ ਨੌਜਵਾਨ ਨਵਦੀਪ ਸਿੰਘ ਨੇ ਬੜੀ ਹੀ ਕੜਾਕੇਦਾਰ ਸਪੀਚ ਕੀਤੀ, ਨੌਜਵਾਨਾਂ ਦੇ ਖੂਨ ਨੂੰ ਗਰਮਾ ਦੇਣੇ ਵਾਲੀ, ਉਹਨਾਂ ਨੂੰ ਜੋਸ਼ ਦਿਵਾਉਣੇ ਵਾਲੀ ਸਪੀਚ ਕੀਤੀ, ਜਿਹਦਾ ਤਾਲੁਕ ਸੁਣਨੇ ਨਾਲ ਹੈ। ਸੋ ਚੱਲ ਕੇ ਸੁਣਨੇ ਆ, ਫਿਰ ਕਰਨੀ ਆ ਉਸ ਤੇ ਵਿਚਾਰ। ਗੋ।
ਅੱਜ ਅਸੀਂ ਲੱਤਾਂ ਖਿੱਚਦੇ ਆ ਇੱਕ ਦੂਜੇ ਦੀ, ਉਹ ਕੱਲ੍ਹ ਦਾ ਛੋਕਰਾ ਆਇਆ ਆ, ਉਹ ਪੰਥ ਦੀ ਗੱਲ ਕਿਵੇਂ ਕਰ ਸਕਦਾ ਆ? ਕਿਉਂ ਨਹੀਂ ਕਰ ਸਕਦੇ ਅਸੀਂ ਪੰਥ ਦੀ ਗੱਲ? ਜੇ ਅਸੀਂ ਕੱਲ੍ਹ ਦੇ ਜੰਮੇ ਹੋਏ ਆ, ਸਾਡੇ ਤਾਂ ਜੰਮਣੋਂ ਬਲੱਡ ਦੇ ਅੰਦਰ ਹੈਗਾ ਆ ਵੀ ਜਦੋਂ ਵੀ ਪੰਥ ਤੇ ਭੀੜ ਪਊਗੀ ਨਾ, ਅਸੀਂ ਹਿੱਕ ਡਾਹ ਕੇ ਖੜਾਂਗੇ।
ਆ ਸੰਗਤ ਜੀ, ਸਭ ਨੂੰ ਪਤਾ ਹੀ ਆ, ਅੱਜ ਆਪਾਂ ਇਕੱਠੇ ਹੋਏ ਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਅਸੀਂ ਉਹਨਾਂ ਦੀ ਰਿਹਾਈ ਪਿੱਛੇ ਐਨੀ ਵਾਹ ਲਾਈਏ ਜਿੰਨੀ ਸਾਡੇ ਤੋਂ ਲੱਗ ਸਕਦੀ ਆ, ਉਹਨਾਂ ਦੇ ਪਰਿਵਾਰਾਂ ਨਾਲ ਖੜੀਏ। ਜੇ ਅੱਜ ਅਸੀਂ ਮਾਣ ਨਾਲ ਕਹਿੰਦੇ ਆ, ਹਿੱਕ ਠੋਕ ਕੇ ਕਹਿੰਦੇ ਆ ਨਾ, ਜਿਹਨੇ ਹਰਮੰਦਰ ਸਾਹਿਬ ਤੇ ਹਮਲਾ ਕਰਿਆ ਉਹ ਪੀਐਮ ਦਾ ਸੌਦਾ ਲਾਇਆ, ਤਾਂ ਇਹਨਾਂ ਬੰਦੀ ਸਿੰਘਾਂ ਕਰਕੇ ਕਹਿੰਦੇ ਆ। ਜਿਹਨੇ ਸਾਡੇ ਨਿਰਦੋਸ਼ੇ ਮੁੰਡੇ ਮਾਰੇ, ਪੰਤਾਲੀ ਹਜ਼ਾਰ ਬੇਕਸੂਰੇ ਮੁੰਡੇ ਮਾਰੇ, ਉਹ ਸੀਐਮ ਦਾ ਸੌਦਾ ਲਾਇਆ, ਇਹਨਾਂ ਬੰਦੀ ਸਿੰਘਾਂ ਕਰਕੇ ਲਾਇਆ। ਇਹਨਾਂ ਬੰਦੀ ਸਿੰਘਾਂ ਇੱਕ ਕਰਕੇ ਹਿੱਕ ਠੋਕ ਕੇ ਕਹਿੰਦੇ ਆ, ਜਿਹੜੇ ਜਰਨਲ ਨੇ ਅਕਾਲ ਤਖਤ ਸਾਹਿਬ ਨੂੰ ਢੇਰ ਢਾਰੀ ਕਰਨ ਦੀ ਸਾਜ਼ਿਸ਼ ਘੜੀ, ਉਸ ਜਰਨਲ ਦਾ ਸੌਦਾ ਲਾਇਆ, ਤਾਂ ਇਹਨਾਂ ਬੰਦੀ ਸਿੰਘਾਂ ਕਰਕੇ ਕਹਿੰਦੇ ਆ, ਸਾਡਾ ਫਰਜ਼ ਆ ਅੱਜ ਅਸੀਂ ਬੰਦੀ ਸਿੰਘਾਂ ਨਾਲ ਹਿੱਕ ਠੋਕ ਕੇ ਖੜੀਏ। ਅੱਜ ਅੰਮ੍ਰਿਤਪਾਲ ਭਾਈ ਸਾਹਿਬ ਕਰਕੇ ਅੱਜ ਕੱਲੇ ਕੱਲੇ ਮੁੰਡੇ ਦੇ ਅੰਦਰ ਰਾਜ ਦੀ ਚਿਣਗ ਪੈਦਾ ਹੋਈ ਆ। ਉਹ ਇੱਕ ਸੱਚੇ ਰਾਜ ਦੀ ਗੱਲ ਕਰਦੇ ਸੀਗੇ, ਇੱਕ ਅਕਾਲ ਪੁਰਖ ਦੇ ਰਾਜ ਦੀ ਗੱਲ ਕਰਦੇ ਸੀਗੇ। ਜਿਹੜਾ ਅੱਜ ਦੇਸ਼ ਦੇ ਅੰਦਰ ਰਾਜ ਚੱਲਦਾ ਆ ਨਾ, ਜਿਹੜਾ ਅੱਜ ਸਟੇਟ ਦਾ, ਇੰਡੀਅਨ ਸਟੇਟ ਦਾ ਰਾਜ ਆ, ਅਸੀਂ ਜੁੱਤੀ ਤੇ ਰੱਖਦੇ ਆ ਇਹੋ ਜਿਹੇ ਰਾਜ ਨੂੰ ਜਿੱਥੇ ਧੀ ਭੈਣਾਂ ਦੀ ਬੇਪਤੀ ਹੁੰਦੀ ਆ ਕਲਕੱਤੇ ਦੇ ਅੰਦਰ, ਜਿੱਥੇ ਉੱਨੀ ਸੌ ਚੁਰਾਸੀ ਦੇ ਅੰਦਰ ਸਾਡੇ ਗਲਾਂ ਦੇ ਉੱਤੇ ਟਾਇਰ ਪਾਏ ਜਾਂਦੇ ਨੇ, ਜਿੱਥੇ ਧਰਮਾਂ ਦੇ ਨਾਮ ਤੇ ਲੜਾਇਆ ਜਾਂਦਾ ਆ, ਅਸੀਂ ਜੁੱਤੀ ਤੇ ਰੱਖਦੇ ਆ ਇਹੋ ਜਿਹੇ ਰਾਜ ਨੂੰ। ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਪਤੀ ਕੀਤੀ ਜਾਂਦੀ ਆ, ਅਸੀਂ ਜੁੱਤੀ ਤੇ ਰੱਖਦੇ ਆ ਇਹੋ ਜਿਹੇ ਰਾਜ ਨੂੰ। ਜਿੱਥੇ ਸਾਡੇ ਨਿਰਦੋਸ਼ੇ ਮੁੰਡਿਆਂ ਨੂੰ, ਸੱਚ ਹੱਕ ਦੇ ਮੁੰਡੇ ਬੋਲਣ ਵਾਲੇ ਮੁੰਡਿਆਂ ਨੂੰ ਜੇਲ੍ਹਾਂ ਦੇ ਅੰਦਰ ਡੱਕਿਆ ਜਾਂਦਾ ਆ, ਅਸੀਂ ਜੁੱਤੀ ਤੇ ਰੱਖਦੇ ਆ ਇਹੋ ਜਿਹੇ ਰਾਜ ਨੂੰ। ਵਾਹਿਗੁਰੂ ਉੱਤੇ ਦ੍ਰਿੜ ਵਿਸ਼ਵਾਸ ਰੱਖਿਆ ਕਰੋ ਵਾਹਿਗੁਰੂ ਜੀਓ। ਇਹ ਤਾਂ ਦੁਨਿਆਵੀ ਰਾਜ ਨੇ, ਠੀਕ ਆ। ਅੰਗਰੇਜ਼ਾਂ ਨੂੰ ਵੀ ਮਾਣ ਸੀਗਾ, ਉਹਨਾਂ ਨੂੰ ਵੀ ਐਡਾ ਮਾਣ ਸੀਗਾ ਵੀ ਸਾਡਾ ਰਾਜ ਕਦੇ ਨਹੀਂ ਜਾਣਾ। ਇਹਨਾਂ ਨੂੰ ਵੀ ਮਾਣ ਆ ਸਾਡਾ ਰਾਜ ਨਹੀਂ ਜਾਣਾ, ਪਰ ਵਾਹਿਗੁਰੂ ਮਿਹਰ ਕਰੂਗਾ, ਛਿਆਨਵੇਂ ਕਰੋੜ ਖਾਲਸਾ ਵੀ ਸਜਣਾ ਆ ਤੇ ਸਾਰੀ ਦੁਨੀਆ ਦੇ ਉੱਤੇ ਖਾਲਸੇ ਦਾ ਰਾਜ ਹੋਣਾ ਆ।
ਟਾਈਮ ਥੋੜਾ ਜਿਹਾ ਘੱਟ ਦਿੱਤਾ ਹੋਇਆ, ਮਾਫੀ ਮੰਗਦੇ ਆ ਜੀ, ਦੋ ਕੁ ਮਿੰਟ ਹੋਰ ਬੋਲਾਂਗੇ। ਹਰਿਆਣੇ ਤੋਂ ਆਏ ਆ, ਜੇਲ੍ਹਾਂ ਕੱਟ ਕੇ ਆਏ ਆ ਥੋੜਾ ਜਿਹਾ ਟਾਈਮ ਪਹਿਲਾਂ ਕੌਮ ਪਿੱਛੇ ਹੀ, ਤੇ ਦੋ ਕੁ ਮਿੰਟ ਬਾਅਦ ਜ਼ਰੂਰ ਲਵਾਂਗੇ। ਗੱਲ ਕੌੜੀ ਆ ਸੰਗਤ ਜੀ, ਅੱਜ ਇੰਡੀਅਨ ਸਟੇਟ ਦੀ ਗੁਲਾਮੀ ਸਾਰੇ ਸਾਡੇ ਸਿਰ ਤੇ ਚੜ ਕੇ ਬੋਲਦੀ ਆ, ਸਾਡੇ ਆਗੂਆਂ ਦੇ ਸਿਰ ਤੇ ਚੜ ਕੇ ਬੋਲਦੀ ਆ, ਸਾਡੀ ਸੰਸਥਾਵਾਂ ਦੇ ਸਿਰ ਤੇ ਚੜ ਕੇ ਬੋਲਦੀ ਆ। ਜਿਹੜੇ ਆਗੂਆਂ ਨੂੰ ਜਿਨ੍ਹਾਂ ਦੇ ਇੱਕ ਬੋਲ ਤੇ ਲੱਖਾਂ ਲੱਖਾਂ ਦਾ ਇਕੱਠ ਹੋ ਜਾਣਾ ਸੀ, ਅੱਜ ਉਹ ਆਗੂ ਆਰਾਮ ਪ੍ਰਸਤ ਹੋ ਗਏ, ਉਹ ਅੱਜ ਆਗੂ ਸੁਸਤ ਹੋ ਗਏ। ਉਹ ਜੇਲ੍ਹਾਂ ਤੋਂ ਡਰਦੇ ਨੇ, ਉਹ ਕੁਰਬਾਨੀਆਂ ਦੇਣ ਤੋਂ ਡਰਦੇ ਨੇ, ਉਹ ਸਟੇਟਾਂ ਤੋਂ ਪੰਗੇ ਲੈਣ ਤੋਂ ਡਰਦੇ ਨੇ। ਅਸੀਂ ਕਿਉਂ ਨਹੀਂ ਲੱਖਾਂ ਦਾ ਇਕੱਠ ਕਰਦੇ, ਕਿਉਂ ਨਹੀਂ ਦਿੱਲੀ ਨੂੰ ਘੇਰਾ ਪਾਉਂਦੇ? ਇਹਨਾਂ ਅੱਖਾਂ ਨਾਲ ਸਰਕਾਰਾਂ ਵੀ ਝੁਕਦੀਆਂ ਦੇਖੀਆਂ ਨੇ। ਆਪਣੇ ਥੋੜੇ ਟਾਈਮ ਦੀ ਪਹਿਲਾਂ ਆ ਵੱਡੀਆਂ ਵੱਡੀਆਂ ਸਰਕਾਰਾਂ ਝੁਕਦੀਆਂ ਦੇਖੀਆਂ ਨੇ। ਸਿਰਫ ਝੁਕਾਉਣ ਵਾਲੇ ਹੋਣੇ ਚਾਹੀਦੇ ਨੇ ਬਾਬਾ ਜੀ, ਝੁਕਾਉਣ ਵਾਲੇ ਹੋਣੇ ਚਾਹੀਦੇ ਨੇ। ਤੇ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਊਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਡਰ ਮੰਨ ਕੇ ਨਿਸ਼ਾਨ ਸਾਹਿਬ ਦੇ ਥੱਲੇ ਚੱਲਣਾ ਪਊਗਾ। ਜਦੋਂ ਮੁਗਲਾਂ ਦਾ ਟਾਈਮ ਸੀਗਾ ਨਾ, ਅੰਤ ਦਾ ਜ਼ੁਲਮ ਕਰਦੇ ਸੀ ਉਹ ਸਾਡੇ ਤੇ, ਅੰਤ ਦਾ। ਸਿੰਘਾਂ ਨੂੰ ਇਹ ਨਹੀਂ ਪਤਾ ਹੁੰਦਾ ਸੀਗਾ ਵੀ ਕੱਲ ਦਾ ਸੂਰਜ ਦੇਖਾਂਗੇ ਵੀ ਕਿ ਨਹੀਂ ਦੇਖਾਂਗੇ, ਪਰ ਉਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਵੀ ਸਿੰਘਾਂ ਸਿੰਘਣੀਆਂ ਕਰ ਸਾਡੇ ਬੱਚੇ ਕੈਦ ਕਰੇ ਹੋਏ ਨੇ, ਉਹ ਜਾਨਾਂ ਦੇ ਬਾਜੀ, ਜਾਨ ਦੀ ਬਾਜੀ ਲਾ ਕੇ ਆਪਣੇ ਸਿੰਘਾਂ ਤੇ ਸਿੰਘਣੀਆਂ ਨੂੰ, ਬੱਚਿਆਂ ਨੂੰ ਛਡਾਉਂਦੇ ਹੁੰਦੇ ਸੀਗੇ। ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹਰਮੰਦਰ ਸਾਹਿਬ ਦੀ ਬੇਅਦਬੀ ਹੋ ਗਈ, ਬੇਅਦਬੀ ਹੋ ਗਈ ਹਰਮੰਦਰ ਸਾਹਿਬ ਦੀ, ਉਹ ਲੱਖੀ ਜੰਗਲਾਂ ਤੋਂ ਚੱਲੇ, ਵਿੱਚ ਚ ਸਿੰਘਾਂ ਨੇ ਸਿੰਘਾਂ ਦਾ ਸਾਥ ਦਿੱਤਾ, ਉਹਨਾਂ ਨੂੰ ਪ੍ਰਸਾਦਾ ਪਾਣੀ ਵੀ ਛਕਾਇਆ, ਫਿਰ ਉਹ ਨੇਜੇ ਤੇ ਟੰਗ ਕੇ ਮੱਸੇ ਰੰਗੜ ਦਾ ਸਿਰ ਲੈ ਕੇ ਆਏ, ਕਿਉਂਕਿ ਸਾਡੀ ਏਕਤਾ ਇੰਨੀ ਵੱਡੀ ਸੀਗੀ। ਅੱਜ ਅਸੀਂ ਲੱਤਾਂ ਖਿੱਚਦੇ ਆ ਇੱਕ ਦੂਜੇ ਦੀ। ਉਹ ਕੱਲ ਦਾ ਛੋਕਰਾ ਆਇਆ ਆ, ਉਹ ਪੰਥ ਦੀ ਗੱਲ ਕਿਵੇਂ ਕਰ ਸਕਦਾ ਆ? ਕਿਉਂ ਨਹੀਂ ਕਰ ਸਕਦੇ ਅਸੀਂ ਪੰਥ ਦੀ ਗੱਲ ਜੇ ਅਸੀਂ ਕੱਲ ਦੇ ਜੰਮੇ ਹੋਏ ਆ? ਸਾਡੇ ਤਾਂ ਜੰਮਣੋਂ ਬਲੱਡ ਦੇ ਅੰਦਰ ਹੈਗਾ ਆ ਵੀ ਜਦੋਂ ਵੀ ਪੰਥ ਤੇ ਭੀੜ ਪਊਗੀ ਨਾ, ਅਸੀਂ ਹਿੱਕ ਡਾਹ ਕੇ ਖੜਾਂਗੇ। ਸਾਡਾ ਫਰਜ਼ ਬਣਦਾ ਬਾਬਾ ਜੀ ਅਸੀਂ ਬੰਦੀ ਸਿੰਘਾਂ ਦਾ ਸਾਥ ਦਈਏ। ਇੱਕ ਲਾਸਟ ਹੀ ਬੇਨਤੀ ਜ਼ਰੂਰ ਕਰਨਾ ਚਾਹੁੰਦੇ ਆ ਸੰਗਤ ਨੂੰ, ਆਪਣੇ ਨੌਜਵਾਨਾਂ ਨੂੰ, ਬਾਬਾ ਜੀ ਪੰਥ ਦੀ ਰਾਜਨੀਤੀ ਕਰੋ। ਰਾਜਨੀਤੀ ਸ਼ੁਰੂ ਹੋਣੀ ਚਾਹੀਦੀ ਹੈ ਅਕਾਲ ਤਖਤ ਸਾਹਿਬ ਤੋਂ। ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਵੇ ਬਹਿ ਜਾਓ ਤਾਂ ਬਹਿ ਜਾਓ, ਖੜੇ ਹੋ ਜਾਓ ਤਾਂ ਖੜੇ ਹੋ ਜਾਓ। ਉਹ ਰਾਜਨੀਤੀ ਆਪਾਂ ਸਾਰਿਆਂ ਨੇ ਕਰਨੀ ਆ। ਤੇ ਗੁਰਦੁਆਰਿਆਂ ਤੋਂ ਆਪਣੀ ਰਾਜਨੀਤੀ ਸਟਾਰਟ ਕਰੋ। ਸਟੇਟ ਦਾ ਜ਼ੋਰ ਲੱਗਿਆ ਹੋਇਆ ਤੁਹਾਡੀ ਬੋਲੀ ਖਤਮ ਕਰਨ ਨੂੰ, ਤੁਹਾਡੇ ਇਤਿਹਾਸ ਖਤਮ ਕਰਨ ਨੂੰ, ਤੁਹਾਡੇ ਸੱਭਿਆਚਾਰ ਖਤਮ ਕਰਨ ਨੂੰ, ਤੁਹਾਡੀ ਜ਼ਮੀਨ ਖਤਮ ਕਰਨ ਨੂੰ। ਜਿਹੜੀਆਂ ਕੌਮਾਂ ਕੋਲ ਜ਼ਮੀਨ ਨਹੀਂ ਹੋਇਆ ਕਰਦੀ, ਜਿਹੜੀਆਂ ਕੌਮਾਂ ਕੋਲ ਸੱਭਿਆਚਾਰ ਨਹੀਂ ਹੋਇਆ ਕਰਦਾ, ਜਿਹੜੀਆਂ ਕੌਮਾਂ ਕੋਲ ਇਤਿਹਾਸ ਨਹੀਂ ਹੋਇਆ ਕਰਦਾ ਨਾ, ਉਹ ਕੌਮਾਂ ਬਾਹਲੇ ਟਾਈਮ ਤੱਕ ਸਰਵਾਈਵ ਨਹੀਂ ਕਰਿਆ ਕਰਦੀ। ਆਜੋ ਸਾਰੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਥੱਲੇ ਇਕੱਤਰ ਹੋਈਏ, ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਈਏ, ਸ਼ਸਤਰ ਵਿੱਦਿਆ ਸਿੱਖੀਏ, ਘੋੜੇ ਰੱਖੀਏ, ਨੇਜੇ ਰੱਖੀਏ, ਤਲਵਾਰਾਂ ਰੱਖੀਏ। ਕਦੇ ਵੀ ਸਾਡੀ ਟਾਈਮ ਤੇ ਕਦੇ ਸਾਡੀ ਕੌਮ ਤੇ ਕੋਈ ਚੁਰਾਸੀ ਵਾਂਗੂ ਦੁਬਾਰਾ ਮਾੜਾ ਟਾਈਮ ਨਾ ਆ ਜੇ। ਆਜੋ ਸਾਰੇ ਇਕੱਠੇ ਹੋ ਕੇ
ਗੁਰੂ ਗ੍ਰੰਥ ਸਾਹਿਬ ਦੇ ਥੱਲੇ ਹੋ ਕੇ ਚੱਲਦੇ ਆ। ਨਾ ਸਮਝ ਬੱਚੇ ਹੈ, ਗਲਤੀ ਹੋ ਜਾਂਦੀ ਆ, ਆਕਰੋਸ਼ 'ਚ ਵੀ ਬੋਲ ਲੈਂਦੇ ਆ, ਗਲਤੀ ਸਲਤੀ ਲਈ ਸੰਗਤ ਤੋਂ ਮਾਫੀ ਵੀ ਮੰਗਦੇ ਆ।
ਵੀਰੋ, ਤੁਸੀਂ ਸਾਰੇ ਜਾਣਦੇ ਹੋ ਉੱਨੀ ਅਗਸਤ ਨੂੰ Baba Bakala ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ, ਜਿਹਦੇ ਵਿੱਚ ਸੰਗਤਾਂ ਨੇ ਵੱਡੀ ਤਾਦਾਦ ਦੇ ਵਿੱਚ ਸ਼ਿਰਕਤ ਕੀਤੀ ਔਰ ਜਿਹਦਾ ਮੇਨ ਮੁੱਦਾ ਸੀਗਾ ਬੰਦੀ ਸਿੰਘਾਂ ਦੇ ਬਾਰੇ ਗੱਲ ਕਰਨਾ, ਭਾਈ ਅੰਮ੍ਰਿਤਪਾਲ ਦੇ ਗੱਲ ਕਰਨਾ ਔਰ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਉਸ ਦੇ ਬਾਰੇ ਗੱਲ ਕਰਨਾ। ਔਰ ਇਸ ਦੇ ਵਿੱਚ ਸੰਗਤਾਂ ਨੇ ਵੱਡੀ ਤਾਦਾਦ ਦੇ ਨਾਲ ਸ਼ਿਰਕਤ ਕੀਤੀ। ਹਰਿਆਣਾ ਤੋਂ ਆਇਆ ਇੱਕ ਨੌਜਵਾਨ ਨਵਦੀਪ ਸਿੰਘ, ਜਿਹਨੇ ਸਪੀਚ ਕੀਤੀ। ਟਾਈਮ ਤੇ ਉਹਨੂੰ ਬਹੁਤ ਥੋੜ੍ਹਾ ਮਿਲਿਆ, ਲੇਕਿਨ ਉਹਨੇ ਬਹੁਤ ਹੀ ਵਧੀਆ ਸਪੀਚ ਕੀਤੀ, ਨੌਜਵਾਨਾਂ ਨੂੰ ਜੋਸ਼ ਦਿਵਾਉਣੇ ਵਾਲੀ ਸਪੀਚ ਕੀਤੀ, ਖੂਨ ਨੂੰ ਗਰਮਾਉਣੇ ਵਾਲੀ ਸਪੀਚ ਕੀਤੀ। ਬੋਲਿਆ ਤੇ ਉਹ ਥੋੜ੍ਹਾ, ਲੇਕਿਨ ਜੋ ਬੋਲਿਆ ਸਹੀ ਬੋਲਿਆ, ਸੱਚੀਆਂ ਗੱਲਾਂ ਕੀਤੀਆਂ, ਕੜਵੀਆਂ ਗੱਲਾਂ ਕੀਤੀਆਂ ਔਰ ਰਿਐਲਿਟੀ ਦੇ ਨਾਲ ਉਹਨਾਂ ਗੱਲਾਂ ਦਾ ਤਾਲੁਕ ਸੀਗਾ ਕਿ ਅਗਰ ਅਸੀਂ ਅੱਜ ਵੀ ਕਾਮਯਾਬ ਹੋਣਾ ਹੈ, ਅਸੀਂ ਇਸ ਦੁਨਿਆਵੀ ਰਾਜ ਨੂੰ ਨਾ ਦੇਖੀਏ, ਅਸੀਂ ਸਟੇਟਾਂ ਦੇ ਗੁਲਾਮ ਨਾ ਬਣੀਏ। ਬਹੁਤ ਸਾਰੇ ਆਗੂ ਐਸੇ ਹੈਗੇ ਆ ਜਿਹੜੇ ਕਿ ਸਟੇਟਾਂ ਦੇ ਹੁਣ ਗੁਲਾਮ ਬਣ ਗਏ ਹੈਗੇ ਆ। ਉਹਨਾਂ ਦੀ ਇੱਕ ਕਾਲ ਦੇ ਉੱਤੇ ਸਾਰੀਆਂ ਸੰਗਤਾਂ ਜਿਹੜੀਆਂ ਵਾ ਉਹ ਇਕੱਠੀਆਂ ਹੋ ਸਕਦੀਆਂ ਹੈਗੀਆਂ ਵਾ, ਲੋਕ ਇੱਕ ਪੇਜ 'ਤੇ ਆ ਸਕਦੇ ਹੈਗੇ ਆ, ਲੇਕਿਨ ਉਹਨਾਂ ਨੂੰ ਹੁਣ ਕੁਰਸੀਆਂ ਪਿਆਰੀਆਂ, ਰਾਜ ਪਿਆਰੇ ਆ। ਉਹ ਜੇਲ੍ਹਾਂ ਤੋਂ ਜਾਣ ਤੋਂ ਡਰਦੇ ਆ, ਕੁਰਬਾਨੀਆਂ ਦੇਣ ਤੋਂ ਡਰਦੇ ਆ। ਸਿੱਖ ਕੌਮ ਦੀ ਇਹ ਖੂਬੀ ਨਹੀਂ ਹੈਗੀ ਕਿ ਉਹ ਡਰ ਜਾਏ, ਬਲਕਿ ਸਿੱਖ ਕੌਮ ਉਹ ਕੌਮ ਹੈ ਜਿਹੜੀ ਸੀਨਾ ਤਾਣ ਕੇ ਲੜਦੀ ਹੈਗੀ ਹੈ, ਬਹਾਦਰੀ ਦੇ ਜੋਹਰ ਦਿਖਾਉਂਦੀ ਹੈਗੀ ਹੈ, ਇਤਿਹਾਸ ਬਣਾਉਣ ਵਾਲੀ ਸਿੱਖ ਕੌਮ ਹੈਗੀ ਹੈ। ਔਰ ਇਹ ਨਾ ਹੋਵੇ ਕਿ ਉੱਨੀ ਸੌ ਚੁਰਾਸੀ ਵਰਗਾ ਵਕਤ ਦੁਬਾਰਾ ਆਏ, ਜਿੱਦਾਂ ਉਦੋਂ ਸਿੱਖਾਂ ਦੇ ਉੱਤੇ ਜ਼ੁਲਮ ਕੀਤਾ ਗਿਆ ਸੀਗਾ, ਉਹਨਾਂ ਨੂੰ ਬੇਜਾ ਮਾਰਿਆ ਗਿਆ ਸੀਗਾ, ਜਿਹੜੇ ਨੌਜਵਾਨ ਉੱਠੇ ਸੀਗੇ ਉਹਨਾਂ ਨੂੰ ਬੰਦੀ ਬਣਾ ਲਿਆ ਗਿਆ ਸੀਗਾ। ਇਹ ਦੁਬਾਰਾ ਨਾ ਆਵੇ, ਬਲਕਿ ਅਸੀਂ ਹੁਣ ਛਿਆਨਵੇਂ ਕਰੋੜ ਜਿਹੜਾ ਖਾਲਸਾ ਦੇ ਬਾਰੇ ਗੁਰੂ ਗੋਬਿੰਦ ਸਿੰਘ ਨੇ ਪੇਸ਼ਨਗੋਈ ਕੀਤੀ ਹੈ, ਉਹਨੂੰ ਲੈ ਕੇ ਆਉਣਾ ਹੈ। ਤੇ ਉਹ ਕਿਸ ਤਰ੍ਹਾਂ ਆਉਣਾ? ਜਦੋਂ ਅਸੀਂ ਇੱਕ ਪੇਜ 'ਤੇ ਹੋਵਾਂਗੇ, ਅਸੀਂ ਇਕਜੁੱਟ ਹੋਵਾਂਗੇ, ਸਾਡੇ 'ਚ ਏਕਤਾ ਆਏਗੀ। ਅਸੀਂ ਉਹ ਕੌਮ ਹੈ ਜਿਹੜਾ ਇਤਿਹਾਸ ਰਚਦੀ ਹੈਗੀ ਹੈ। ਭਾਈ ਅੰਮ੍ਰਿਤਪਾਲ ਦੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਕੱਲ੍ਹ ਦਾ ਛੋਕਰਾ ਹੁਣ ਰਾਜ ਕਰੇਗਾ, ਸਿੱਖ ਪੰਥ ਨੂੰ ਦੱਸੇਗਾ। ਤੇ ਉਹਨੇ ਕਿਹਾ ਕਿ ਅਸੀਂ ਉਹ ਕੌਮ ਹੈਗੀ ਆ ਕਿ ਸਾਡੇ ਅੰਦਰ ਤੇ ਜੰਮਦੇ ਹੀ ਸਾਡੇ ਖੂਨ 'ਚ ਜਿਹੜਾ ਵਾ ਉਹ ਰਾਜ ਕਰਨੇ ਦੀ ਸਲਾਹੀਅਤ ਹੁੰਦੀ ਹੈ, ਕੁਰਬਾਨੀ ਦੇਣ ਦੀ ਸਲਾਹੀਅਤ ਹੁੰਦੀ ਹੈ, ਬਹਾਦਰੀ ਸਾਡੇ ਖੂਨ ਦੇ ਵਿੱਚ ਹੈਗੀ ਹੈ ਤੇ ਸਾਨੂੰ ਆਪਣੀ ਜਿਹੜੀ ਹੈ ਇਸ ਬਹਾਦਰੀ ਨੂੰ ਬਾਹਰ ਕੱਢਣਾ ਪਏਗਾ। ਦੁਨੀਆ ਦੇ ਰਾਜ ਨੂੰ ਨਾ ਦੇਖੀਏ, ਦੁਨੀਵੀ ਰਾਜ ਜਿਹੜਾ ਵਾ ਬਹੁਤ ਥੋੜ੍ਹਾ ਹੈਗਾ ਵਾ। ਜਿਹੜੇ ਅੰਗਰੇਜ਼ ਸੀਗੇ ਉਹ ਵੀ ਗੁਮਾਨ ਕਰਦੇ ਸੀਗੇ ਔਰ ਉਹਨਾਂ ਨੂੰ ਵੀ ਬੜਾ ਮਾਣ ਸੀਗੀ, ਆਕੜਤਾ ਸੀਗੀ ਕਿ ਅਸੀਂ ਸਾਡੀ ਜਿਹੜੀ ਹਕੂਮਤ ਹੈ ਉਹ ਕਦੀ ਵੀ ਨਹੀਂ ਖਤਮ ਹੋ ਸਕਦੀ। ਲੇਕਿਨ ਜਦੋਂ ਬਹਾਦਰੀ ਦਿਖਾਈ ਸਿੱਖਾਂ ਨੇ, ਦਾ ਰਾਜ ਜਿਹੜਾ ਉਹ ਖਤਮ ਹੋ ਗਿਆ, ਉਹ ਉਹਨੂੰ ਸਮੇਂ ਵੀ ਨਹੀਂ ਲੱਗਾ ਟਿਕਣ ਲੱਗਿਆ। ਇਸੇ ਤਰ੍ਹਾਂ ਹੁਣ ਵੀ ਅਸੀਂ ਸਟੇਟਾਂ ਦੇ ਅੱਗੇ ਹਿੱਕ ਤਾਣ ਕੇ ਖੜ੍ਹੇ ਹੋ ਜਾਈਏ। ਆਹ ਜਿਹੜਾ ਸਾਨੂੰ ਰਾਜ ਮਿਲਿਆ, ਅਸੀਂ ਇਹਨਾਂ ਨੂੰ ਜੁੱਤੀ ਦੀ ਨੋਕ 'ਤੇ ਰੱਖਣੇ ਹੈਗੇ ਆ, ਜਿਹਦੇ ਵਿੱਚ ਸਾਨੂੰ ਸਾਡੇ ਹਕੂਕ ਨਹੀਂ ਮਿਲਣ ਡਏ ਹੈਗੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਸਾਡੇ ਨੌਜਵਾਨਾਂ ਨੂੰ ਜਿਹੜਾ ਕੋਈ ਬੋਲਦਾ ਵਾ ਉਹਨੂੰ ਜੇਲ੍ਹਾਂ 'ਚ ਬੰਦ ਕਰ ਦਿੱਤਾ ਜਾਂਦਾ ਹੈਗਾ ਔਰ ਉਹਨਾਂ ਦੇ ਉੱਤੇ ਐਸੇ ਮੁਕੱਦਮੇ ਬਣਾਏ ਜਾਂਦੇ ਹੈਗੇ ਆ ਜਿਨ੍ਹਾਂ ਦੇ ਵਿੱਚ ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਣ ਦਿੱਤੀਆਂ ਜਾਂਦੀਆਂ। ਸੋ ਆਖਰੀ ਅਪੀਲ ਜਿਹੜੀ ਉਹਨੇ ਕੀਤੀ, ਉਹ ਇਹੀ ਕੀਤੀ ਕਿ ਅਗਰ ਅਸੀਂ ਸਾਨੂੰ ਆਪਣੀ ਜਿਹੜੀ ਪਹਿਚਾਣ ਹੈ ਬਣਾਉਣੀ ਹੈ, ਗੁਰਦੁਆਰਿਆਂ ਤੋਂ ਬਣਾਉਣੀ ਹੈ, ਗੁਰਦੁਆਰਿਆਂ ਤੋਂ ਸ਼ੁਰੂ ਕਰੀਏ। ਅਸੀਂ ਇੱਕ ਪੇਜ 'ਤੇ ਆਉਣਾ, ਏਕਤਾ ਦਿਖਾਉਣੀ ਹੈ, ਫਿਰ ਸਾਡੀ ਕਾਮਯਾਬੀ ਯਕੀਨੀ ਹੈਗੀ ਹੈ। ਵੀਰੋ, ਨਵਦੀਪ ਸਿੰਘ ਦੇ ਵਿਚਾਰਾਂ ਬਾਰੇ ਤੁਹਾਡਾ ਕੀ ਖਿਆਲ ਹੈਗਾ ਵਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।